ਆਪਣੇ ਜੋ ਸੇਵਾ ਕਰਵਾਈ ਫਗਵਾੜੇ ਤੋਂ ਨੌਜਵਾਨ ਸਭਾ ਤੇ ਕਰਵਾਈ ਗਈ, ਇਹਨਾਂ ਦੇ ਵਿੱਚ ਜਿਹੜੇ ਆਪਣੇ ਲੋੜਵੰਦ ਸੀਗੇ ਉਹਨਾਂ ਨੂੰ ਤਰਪਾਲਾਂ ਵੰਡੀਆਂ ਗਈਆਂ ਤੇ ਕੁਛ ਰਾਸ਼ਨ ਵੀ ਦਿੱਤਾ ਗਿਆ। ਤੇ ਉਹਨਾਂ ਵੱਲੋਂ ਸਾਰਿਆਂ ਨੂੰ ਇਹ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਇਸ ਮੌਕੇ ਤੇ ਆ ਕੇ ਸਾਡੀ ਹੈਲਪ ਕੀਤੀ ਆ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪੁਰਸ਼ੋਤਮ ਸਿੰਘ, ਪਿੰਡ ਬਾਰ ਤੋਂ। ਸਾਡੇ ਪਿੰਡ ਦੇ ਵਿੱਚ ਹੜ੍ਹਾਂ ਦੀ ਮਾਰ ਦੇ ਕਰਕੇ ਸਾਡੇ ਸਹਿਯੋਗੀ ਸੰਸਥਾ, ਸਾਡੇ ਸਰਬ ਨੌਜਵਾਨ ਸਭਾ ਫਗਵਾੜਾ, ਵੈਸੇ ਤਾਂ ਪੰਜਾਬ ਹੀ ਆ ਪੂਰਾ ਹੀ, ਤਾਂ ਅਸੀਂ ਇਹਨਾਂ ਨੂੰ ਫਗਵਾੜਾ ਦੇ ਨਾਂ ਤੋਂ ਹੀ ਜ਼ਿਆਦਾ ਜਾਣਦੇ ਹਾਂ। ਇਹ ਸਾਡੀ ਸਾਰ ਲੈਣ ਵਾਸਤੇ ਆਏ ਆ, ਸਾਨੂੰ ਪੁੱਛਣ ਆਏ ਆ ਕਿ ਹੜ੍ਹ ਦੇ ਵਿੱਚ ਤੁਹਾਨੂੰ ਕੋਈ ਤਰਪਾਲਾਂ ਦੀ ਜ਼ਰੂਰਤ ਜਾਂ ਰਾਸ਼ਨ ਦੀ ਕਮੀ ਜਾਂ ਕੋਈ ਪਸ਼ੂਆਂ ਦੇ ਚਾਰੇ ਦੀ ਕਮੀ। ਔਰ ਇਹਨਾਂ ਨੂੰ ਪਤਾ ਲੱਗਿਆ ਕਿ ਸਾਡੇ ਲੇਡੀ ਦੀ ਸਮੱਸਿਆ ਜ਼ਿਆਦਾ ਆ, ਉਹ ਲੇਡੀਆਂ ਵਾਸਤੇ ਸਮਾਨ, ਗੁਪਤ ਸਮਾਨ ਲੇਡੀਆਂ ਵਾਸਤੇ ਇਹਨੇ ਪ੍ਰੋਵਾਈਡ ਕਰਾਇਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਖਾਸ ਕਰਕੇ ਤੁਲੀ ਮੈਡਮ ਜੀ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਔਰ CDPO madam ਜੀ ਦਾ, ਨਾਲ ਸਾਡੇ ਆਏ ਹੋਏ ਸਾਥੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਪਿੰਡ ਆਇਆਂ ਤੇ ਜੀ ਆਇਆਂ ਕਹਿੰਦੇ ਅਸੀਂ, ਜਿਹਨਾਂ ਨੇ ਸਾਡੇ ਦੁੱਖ ਦੀ ਘੜੀ ਵਿੱਚ ਆ ਕੇ ਸਾਡਾ ਸਾਥ ਦਿੱਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਇਹਨਾਂ ਦਾ ਦੇਣ ਅਸੀਂ ਦੇ ਨਹੀਂ ਸਕਦੇ। ਇਹਨਾਂ ਸ਼ਬਦਾਂ ਨਾਲ ਰਜਾ ਲੈਂਦੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।